ਬਣਿਆ। ਬਾਅਦ ਚ ਮੈਂ 5-7 ਸਾਲ ਬਾਅਦ ਸੁਸਾਈਡ ਦੇ ਉਸ ਮੇਰੇ ਦੋਸਤ ਦੇ ਘਰ ਗਿਆ। ਉਹਦਾ ਬੇਟਾ ਮੈਨੂੰ ਮਿਲਿਆ ਤਾਂ ਉਹਨੇ ਮੈਨੂੰ ਪੁੱਛਿਆ, ਮੈਂ ਉਹਨੂੰ ਪੁੱਛਿਆ ਵੀ ਕਿਵੇਂ ਚੱਲਦੀ ਹੈ ਜ਼ਿੰਦਗੀ। ਸੋ ਕੁਛ ਦੱਸ ਰਿਹਾ ਮੈਨੂੰ, ਜਿਸ ਤਰ੍ਹਾਂ ਕਿ ਆਪਣੇ ਪਿਤਾ ਦੀ ਫੋਟੋ ਦੇ ਸਾਹਮਣੇ ਖੜ੍ਹ ਕੇ ਉਹ ਗੱਲਾਂ ਕਰਦਾ, ਤੇ ਮੇਰੇ ਕਵੀ ਮਨ ਨੇ ਉਹਦਾ ਵਿਚਾਰ ਗੀਤ ਬਣਾਇਆ। ਸੋ ਤੁਹਾਨੂੰ ਸਾਰਿਆਂ ਦੇ ਰੂਬਰੂ ਕਰ ਰਿਹਾ। ਜਿਹਨੂੰ ਕਹਿੰਦਾ ਸੀ ਤੂੰ ਕੰਮ ਦਾ ਨਾ ਕਾਰ ਦਾ, ਨਾਮ ਰੱਖਿਆ ਸੀ ਵੈਰੀ ਤੂੰ ਅਨਾਜ ਦਾ। ਜਿਹਨੂੰ ਕਹਿੰਦਾ ਸੀ ਤੂੰ ਕੰਮ ਦਾ ਨਾ ਕਾਜ ਦਾ, ਨਾਮ ਰੱਖਿਆ ਸੀ ਵੈਰੀ ਤੂੰ ਅਨਾਜ ਦਾ। ਮੈਂ ਤੈਨੂੰ ਦਿੱਤੇ ਬੜੇ ਦੁੱਖ, ਹੁਣ ਕਰ ਗਿਓ ਚੁੱਪ। ਜਦੋਂ ਮੰਨ ਲਏ ਸੀ ਸੁੱਖ, ਹੁਣ ਜਾ ਕੇ ਤੂੰ ਪਤਾ ਨਹੀਂ ਕਿੱਥੇ ਸੋ ਗਿਆ। ਜੇ ਹੁੰਦਾ ਬਾਪੂ ਤੂੰ ਵੀ ਦੇਖਦਾ, ਪੁੱਤ ਤੇਰਾ ਵੀ ਕਮਾਉਣ ਜੋਗਾ ਹੋ ਗਿਆ। ਜੇ ਹੁੰਦਾ ਬਾਪੂ ਤੂੰ ਵੀ ਦੇਖਦਾ, ਪੁੱਤ ਤੇਰਾ ਵੀ ਕਮਾਉਣ ਜੋਗਾ ਹੋ ਗਿਆ। ਜੇ ਹੁੰਦਾ ਬਾਪੂ ਤੂੰ ਵੀ ਦੇਖਦਾ। ਨਿਆਈ ਵਾਲੇ ਖੇਤ ਜਿਹੜੇ ਨੱਥੂ ਕੋਲ ਗਹਿਣੇ ਸੀ, ਉਹ ਵੀ ਛਡਾ ਲਏ, ਪੈਸੇ ਦੇ ਤੇ ਜਿੰਨੇ ਦੇਣੇ ਸੀ। ਨਿਆਈ ਵਾਲੇ ਖੇਤ ਜਿਹੜੇ ਨੱਥੂ ਕੋਲ ਗਹਿਣੇ ਸੀ, ਉਹ ਵੀ ਛਡਾ ਲਏ, ਪੈਸੇ ਦੇ ਤੇ ਜਿੰਨੇ ਦੇਣੇ ਸੀ। ਤੋੜ ਦਿੱਤੇ ਸਾਰੇ ਸੁੱਖ ਦੁੱਖ, ਬੇਬੇ ਹੋਈ ਬੜੀ ਖੁਸ਼, ਕਹਿੰਦੀ ਜਿਉਂਦਾ ਰਹਿ ਵੇ ਪੁੱਤ, ਚਾਰ ਲੋਕਾਂ 'ਚ ਖਲੋਣ ਜੋਗਾ ਹੋ ਗਿਆ। ਜੇ ਹੁੰਦਾ ਬਾਪੂ ਤੂੰ ਵੀ ਦੇਖਦਾ, ਪੁੱਤ ਤੇਰਾ ਵੀ ਕਮਾਉਣ ਜੋਗਾ ਹੋ ਗਿਆ। ਜੇ ਹੁੰਦਾ ਬਾਪੂ ਤੂੰ ਵੀ ਦੇਖਦਾ। ਖੜ੍ਹਾ ਸੀ ਪੁਰਾਣਾ ਮੈਸੀ, ਇੰਜਣ ਕਰਾ ਲਿਆ, ਛੱਤ ਚੋਂਦੀ ਕੋਠੇ ਦੀ ਸੀ, ਲੈਂਟਰ ਪਵਾ ਲਿਆ। ਖੜ੍ਹਾ ਸੀ ਪੁਰਾਣਾ ਮੈਸੀ, ਇੰਜਣ ਕਰਾ ਲਿਆ, ਛੱਤ ਚੋਂਦੀ ਕੋਠੇ ਦੀ ਸੀ, ਲੈਂਟਰ ਪਵਾ ਲਿਆ। ਲਾਲਿਆਂ ਦਾ ਬਹੀ ਖਾਤਾ, ਉਹ ਵੀ ਕਾਟਾ ਮਰਵਾਤਾ। ਲਾਲਿਆਂ ਦਾ ਬਹੀ ਖਾਤਾ, ਉਹ ਵੀ ਘਾਟਾ ਮਰਵਾਤਾ, ਦੇਖਿਆ ਨਾ ਵਾਧਾ ਘਾਟਾ, ਦੇਖਿਆ ਨਾ ਵਾਧਾ ਘਾਟਾ। ਖੇਤ ਆਪਣੇ ਮੈਂ ਵਾਹੁਣ ਜੋਗਾ ਹੋ ਗਿਆ। ਜੇ ਹੁੰਦਾ ਬਾਪੂ ਤੂੰ ਵੀ ਦੇਖਦਾ, ਪੁੱਤ ਤੇਰਾ ਵੀ ਕਮਾਉਣ ਜੋਗਾ ਹੋ ਗਿਆ। ਜੇ ਹੁੰਦਾ ਬਾਪੂ ਤੂੰ ਵੀ ਦੇਖਦਾ। ਨਿੱਕੀ ਭੈਣ ਛਿੰਦੀ ਦਾ ਵਿਆਹ ਵੀ ਆਪਾਂ ਕਰਤਾ, ਨਿੱਕੀ ਭੈਣ ਛਿੰਦੀ ਦਾ ਵਿਆਹ ਵੀ ਆਪਾਂ ਕਰਤਾ। ਵਰ ਘਰ ਦੇਖ ਸੋਹਣਾ ਡੋਲਾ ਵਿਦਾ ਕਰਤਾ, ਵਰ ਘਰ ਦੇਖ ਸੋਹਣਾ ਡੋਲਾ ਵਿਦਾ ਕਰਤਾ। ਪੂਰ ਦਿੱਤੇ ਸਾਰੀ ਖੱਟ, ਤੂੰ ਤਾਂ ਮੰਨਣਾ ਨਹੀਂ ਸੱਚ। ਉਦੋਂ ਭਰ ਆਇਆ ਗੱਚ, ਤੇਰੀ ਥਾਂ ਤੇ ਜਦੋਂ ਤਾਇਆ ਖੜ੍ਹਾ ਹੋ ਗਿਆ। ਦੰਦਾਂ ਵੇਲੇ ਹੁੰਦਾ ਬਾਪੂ ਤੂੰ ਵੀ ਦੇਖਦਾ, ਪੁੱਤ ਤੇਰਾ ਵੀ ਕਮਾਉਣ ਜੋਗਾ ਹੋ ਗਿਆ। ਜੇ ਹੁੰਦਾ ਬਾਪੂ ਤੂੰ ਵੀ ਦੇਖਦਾ। 5 ਸਾਲ ਪਹਿਲਾਂ ਜਾਗ ਪੈਂਦੀ ਸਰਕਾਰ ਜੇ, ਸੱਚੀ ਮੁੱਚੀ ਘਰੋ ਘਰੀ ਦਿੰਦੀ ਰੁਜ਼ਗਾਰ ਜੇ। 4 ਸਾਲ ਪਹਿਲਾਂ ਜਾਗ ਪੈਂਦੀ ਸਰਕਾਰ ਜੇ, ਸੱਚੀ ਮੁੱਚੀ ਘਰੋ ਘਰੀ ਦਿੰਦੀ ਰੁਜ਼ਗਾਰ ਜੇ। ਚਾਰ ਪੈਸੇ ਮੈਂ ਕਮਾਉਂਦਾ, ਤੇਰਾ ਕਰਜ਼ਾ ਚੁਕਾਉਂਦਾ, ਨਾ ਤੂੰ ਫਾਹਾ ਗਲ ਪਾਉਂਦਾ, ਨਾ ਤੂੰ ਫਾਹਾ ਗਲ ਪਾਉਂਦਾ। ਮੈਂ ਤਾਂ ਹੁਣ ਪਛਤਾਉਣ ਜੋਗਾ ਰਹਿ ਗਿਆ। ਜੇ ਹੁੰਦਾ ਬਾਪੂ ਤੂੰ ਵੀ ਦੇਖਦਾ, ਪੁੱਤ ਤੇਰਾ ਵੀ ਕਮਾਉਣ ਜੋਗਾ ਹੋ ਗਿਆ। ਜੇ ਹੁੰਦਾ ਬਾਪੂ ਤੂੰ ਵੀ ਦੇਖਦਾ। ਸਾਰੇ ਕੰਮ ਹੋਈ ਜਾਂਦੇ, ਕੋਈ ਵੀ ਨਾ ਥੁੜਦਾ, ਸਾਰੇ ਕੰਮ ਹੋਈ ਜਾਂਦੇ, ਕਿਸੇ ਦਾ ਨਾ ਥੁੜਦਾ। ਟਿੱਬੀ ਵਾਲਾ ਕਹਿੰਦਾ, ਇੱਕ ਗਿਆ ਹੀ ਨਾ ਮੁੜਦਾ। ਟਿੱਬੀ ਵਾਲਾ ਕਹਿੰਦਾ, ਇੱਕ ਗਿਆ ਹੀ ਨਾ ਮੁੜਦਾ। ਇਹ ਜੋ ਆਟਾ ਘਿਓ ਤੇ ਦਾਲਾਂ ਦਿੰਦੀਆਂ ਨੇ ਸਰਕਾਰਾਂ, ਮੈਂ ਤਾਂ ਮੁੱਲ ਲੈ ਲੈ ਖਾ ਲਾਂ, ਮੈਂ ਤਾਂ ਮੁੱਲ ਲੈ ਲੈ ਖਾ ਲਾਂ, ਜਦੋਂ ਖੁਦ ਦਾ ਕਮਾਉਣ ਜੋਗਾ ਹੋ ਗਿਆ। ਜੇ ਹੁੰਦਾ ਬਾਪੂ ਤੂੰ ਵੀ ਦੇਖਦਾ, ਪੁੱਤ ਤੇਰਾ ਵੀ ਕਮਾਉਣ ਜੋਗਾ ਹੋ ਗਿਆ। ਜੇ ਹੁੰਦਾ ਬਾਪੂ ਤੂੰ ਵੀ ਦੇਖਦਾ।
ਤੇ ਇਸੇ ਦਰਮਿਆਨ ਸਾਡੇ ਵਿਚਕਾਰ।